ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ?
ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਦੋ ਤਿੰਨ ਦਿਨ ਪਹਿਲੇ ਇੱਕ ਆਪਾਂ ਵੀਡੀਓ ਦੇਖੀ ਤੇ ਉਹ ਆਪਾਂ ਦੇਖੀ ਸੀ ਹਾਫ, ਤੇ ਕੁਝ ਦੋਸਤਾਂ ਨੇ ਸਾਨੂੰ ਨਾ WhatsApp ਤੇ ਮੈਸੇਜ ਕੀਤੇ ਕਿ ਇਹ ਨਾ ਵੀਡੀਓ ਬਾਕੀ ਦਾ ਹਿੱਸਾ ਵੀ ਲੈ ਕੇ ਆਓ, ਤੁਸੀਂ ਵੀਡੀਓ ਥੋੜੀ ਦੇਖੀ। ਤੇ ਅੱਜ ਆਪਾਂ ਉਹਦਾ ਬਕੀਆ ਹਿੱਸਾ ਲੈ ਕੇ ਆਏ, ਜਿਹਦੇ ਵਿੱਚ ਬਾਈ ਰਣਜੀਤ Singh dhadrian ਵਾਲੇ ਗੱਲ ਕਰ ਰਹੇ ਕਿ ਜਿਹੜੇ ਆ ਤੀਰਥ ਨੇ ਨਾ, ਇਹ ਲੋਕਾਂ ਨੂੰ ਨਸ਼ੇੜੀ ਬਣਾ ਰਹੇ ਨੇ।
ਅੱਛਾ ਅੱਛਾ। ਨਸ਼ਾ ਹੀ ਬਣਾ ਰਹੇ।
ਹਾਂ, ਇੰਨੀ ਵੱਡੀ ਉਹਨਾਂ ਨੇ ਗੱਲ ਕੀਤੀ ਕਿ ਵੀ ਇਹ ਤੀਰਥ ਨੇ।
Punjab ਦੇ ਵਿੱਚ ਤੇ ਯਾਰ ਬਹੁਤ ਜ਼ਿਆਦਾ ਅੱਗੇ ਵੀ ਨਸ਼ਾ, ਤੇ ਇਹਦਾ ਮਤਲਬ ਕਿ ਇਹਦੇ ਵਿੱਚ ਕੋਈ ਨਸ਼ਿਆਂ ਦੇ ਬਾਰੇ ਗੱਲ ਕੀਤੀ ਹੈ।
ਹਾਂਜੀ, ਤੇ ਹਾਂਜੀ, ਨਸ਼ਿਆਂ ਦੇ ਬਾਰੇ ਗੱਲ ਕੀਤੀ ਤੇ ਦੂਸਰੀ ਇਹ ਗੱਲ ਕੀਤੀ ਕਿ ਰੱਬ ਕੋਈ ਸਿਗਨਲ ਨਹੀਂ ਹੈਗੇ ਕਿ ਕਿਧਰੇ ਵੱਧ ਘੱਟ ਆਉਂਦਾ ਤੇ ਜਿਹੜਾ ਦਿਮਾਗ ਨੂੰ ਕਿਸ ਤਰ੍ਹਾਂ ਖੋਲ੍ਹਣਾ।
ਓ ਬੜੀ।
ਇਹ ਬਾਈ ਰਣਜੀਤ Singh dhadrian ਵਾਲੇ ਇਸ ਵੀਡੀਓ 'ਚ ਗੱਲ ਕਰ ਰਹੇ ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ।
ਨਾਮ ਹੈ ਤੀਰਥ ਸ਼ਬਦ ਵਿਚਾਰ। ਮੇਰਾ ਤੀਰਥ ਹੈ ਗੁਰੂ ਦਾ ਸ਼ਬਦ ਵਿਚਾਰ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਾਡਾ ਤੀਰਥ ਹੈ ਅਕਲ ਲੈਣੀ, ਸਾਡਾ ਤੀਰਥ ਹੈ ਦਿਮਾਗ ਖੋਲਣਾ, ਸਾਡਾ ਤੀਰਥ ਹੈ। ਜੇ ਦਿਮਾਗ ਵਾਲਾ ਤੀਰਥ ਹੁੰਦਾ ਵੀਰੋ, ਅੱਜ ਤੀਰਥ ਖੁੱਲੇ ਹੁੰਦੇ, ਅੱਜ ਤੇ ਭੰਗਾਂ ਰਗੜੀਆਂ ਜਾ ਰਹੀਆਂ। ਤੁਸੀਂ ਗੱਲ ਕਰਕੇ ਵੇਖੋ, ਓਏ ਗੁਰਦੁਆਰਾ ਤੇ ਨਸ਼ਾ, ਭੰਗ ਤੇ ਨਸ਼ਾ ਹੈ। ਅਗਲਾ ਗੁਰਦੁਆਰੇ ਮੱਥਾ ਟੇਕਣ ਆਇਆ, ਸਿੱਖੀ ਲੈਣ ਆਇਆ, ਅਕਲ ਲੈਣ ਆਇਆ। ਅਗਲਾ ਭੰਗੀ ਬਣ ਕੇ ਘਰ ਚੱਲਿਆ, ਤਿੰਨ ਦਿਨ ਭੰਗ ਪਿਆਤੀ ਉਹਨੂੰ, ਇਹ ਕੀ ਦੇਤਾ? ਉਹ ਸਰੋਤਰ ਜਿਹੜਾ ਏਡਾ ਵੱਡਾ ਹੁੰਦਾ ਤੇਰੇ ਸਿਰ 'ਚ ਵੱਜਣਾ ਸਿੱਧਾ ਹੀ ਵੀ ਤੂੰ ਮੱਥਾ ਦੇਣ ਵਾਲਾ ਆ ਗਿਆ ਇੱਥੇ। ਭੰਗ ਨਸ਼ਾ ਹੈ ਕਿ ਨਹੀਂ ਹੈ? ਬੋਲੋ ਗੱਜ ਕੇ। ਮਾੜਾ ਹੈ ਕਿ ਚੰਗਾ ਹੈ? ਇਹ ਖਤਰਨਾਕ ਨਸ਼ਾ, ਜਿਨ੍ਹਾਂ ਨੂੰ ਭੰਗ ਲੱਗ ਜੇ ਲਹਿੰਦੀ ਕਿਤੇ ਮਗਰੋਂ, ਪਰ ਸਭ ਕੁਝ ਚੱਲਦਾ ਇੱਥੇ। ਗਿਆਨ ਦੇ ਵਿੱਚ ਨੁਹਾਇਆ ਹੀ ਨਹੀਂ ਸਾਨੂੰ। ਗਿਆਨ ਵਾਲਾ ਤੀਰਥ ਅਲੋਪ ਕਰਤਾ, ਬਾਹਰ ਤੀਰਥ ਖੜੇ ਕਰ ਲਏ ਤੇ ਤੀਰਥਾਂ ਤੇ ਰੱਖਤੀਆਂ ਗੋਲਕਾਂ। ਚੱਕਰ ਸਾਰਾ ਗੋਲਕਾਂ ਦਾ, ਢਾਂਚਾ ਗੋਲਕਾਂ ਦਾ। ਤੇ ਜੇ ਤੀਰਥ ਕਹਿਣਗੇ ਗਿਆਨ ਨੂੰ, ਫਿਰ ਸਾਰੀ ਕੌਮ ਗਿਆਨ ਚ ਨਹਾ ਕੇ ਅੱਜ ਸਿਆਣੀ ਹੋਈ ਹੁੰਦੀ। ਨਾ ਕੋਈ ਬਾਬਾ ਬੁੱਧੂ ਬਣਾ ਸਕਦਾ, ਨਾ ਕੋਈ ਲੀਡਰ ਬੁੱਧੂ ਬਣਾ ਸਕਦਾ। ਇਹਨਾਂ ਨੇ ਤੀਰਥ ਹੀ ਹੋਰ ਤੇ ਚਲੇ ਗਏ, ਜਾਣਾ ਕਿਸੇ ਹੋਰ ਤੀਰਥ ਤੇ ਸੀ, ਹੋਰ ਤੀਰਥ ਤੇ ਜਾਣਾ ਸੀ। ਆ ਸੁਣੋ, ਕਹਿੰਦੇ ਇੱਕ ਦਿਨ ਨਾ ਰਾਮਾਨੰਦ ਜੀ ਕਹਿੰਦੇ ਮੇਰਾ ਵੀ ਜੀ ਕੀਤਾ ਵੀ ਇੱਕ ਏਕ ਦਿਵਸ ਮਨ ਭਈ ਉਮੰਗ, ਕਹਿੰਦੇ ਮੇਰਾ ਵੀ ਜੀ ਜਿਆ ਕੀਤਾ ਵੀ ਚੱਲੀਏ। ਆ ਸੁਣਿਓ ਸ਼ਬਦ ਧਿਆਨ ਨਾਲ, ਐਕਟਿਵ ਹੋ ਕੇ ਸੁਣਿਓ ਸਿੰਘੋ, ਲਾਸਟ ਮਿੰਟ ਚੱਲਦੇ ਨੇ, ਸਿੱਧੇ ਹੋ ਕੇ ਬੈਠਿਓ, ਕਾਇਮ ਹੋ ਕੇ ਸੁਣਿਓ, ਜਮਾਂ ਹੀ ਸਿੱਧੇ ਹੋ ਕੇ ਸੁਣੋ। ਹਾਂਜੀ।
ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ।
ਮੈਂ ਵੀ ਚੰਦਨ ਚੁੰਦਨ ਘਸਾ ਕੇ ਟਿੱਕੇ ਟੁੱਕੇ ਲਾਉਣ ਦੇ ਚੱਕਰਾਂ 'ਚ ਮੈਂ ਵੀ ਤੁਰ ਪਿਆ। ਹਿੰਦੂ ਬੈਠੇ ਹੋ ਤੂੰ ਵੀ, ਤੁਸੀਂ ਵੀ ਸੁਣੋ, ਸਿੱਖੋ ਤੁਸੀਂ ਵੀ ਸੁਣੋ। ਸਾਡਾ ਨਹੀਂ ਸੀ ਢਾਂਚਾ, ਇਹ ਸਾਨੂੰ ਦਿੱਤਾ ਹੈ ਢਾਂਚਾ।
ਇਹ ਬਣਾਇਆ ਗਿਆ। ਗੁਰੂ ਗ੍ਰੰਥ ਸਾਹਿਬ ਨਹੀਂ ਮੰਨਦੇ ਇਹਨਾਂ ਗੱਲਾਂ ਨੂੰ। ਕਹਿੰਦੇ ਮੈਂ ਕਰਾ ਕੇ ਨਾ ਤਿਆਰੀਆਂ ਸੁਗੰਧੀਆਂ ਲੈ ਕੇ ਤੁਰ ਪਿਆ ਅੱਗੇ।
ਪੂਜਨ ਚਾਲੀ ਬ੍ਰਹਮ ਠਾਏ।
ਮੈਂ ਤੁਰਿਆ ਵੀ ਬ੍ਰਹਮ ਥਾਂ ਨੂੰ ਪੂਜਣ ਚੱਲੀਏ, ਪਰ ਮੈਨੂੰ ਗੁਰੂ ਨੇ ਅਕਲ ਦੇ ਦਿੱਤੀ, ਬ੍ਰਹਮ ਤੇ ਹਰੇਕ ਥਾਂ ਤੇ ਹੀ ਹੈ, ਰੱਬ ਤੇ ਹਰੇਕ ਥਾਂ ਤੇ ਹੀ ਹੈ, ਚੱਲਿਆ ਕਿੱਥੇ ਹੈ? ਪੂਜਣ ਚਾਲੀ ਬ੍ਰਹਮ ਬ੍ਰਹਮ ਥਾਂ, ਬ੍ਰਹਮ ਠਾਏ। ਕਹਿੰਦੇ ਮੈਂ ਚੱਲਿਆ ਬ੍ਰਹਮ ਠਾਏ ਪੂਜਣ, ਪਰ ਅੱਗੋਂ ਮੈਨੂੰ ਗੁਰੂ ਨੇ ਕੀ ਸਮਝਾਇਆ? ਹਾਂ,
ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ।
ਗੁਰੂ ਨੇ ਮੈਨੂੰ ਕੀ ਸਮਝਾਇਆ ਵੀ ਬ੍ਰਹਮ ਕਿੱਥੇ ਹੈ? ਸਾਡੇ ਅੰਦਰ। ਇਹ ਕਹਿ ਕੌਣ ਰਿਹਾ? ਰਾਮਾਨੰਦ ਜੀ। ਸ਼ਬਦ ਕਾਹਦੇ ਚ ਹੈ? ਗੁਰੂ ਗ੍ਰੰਥ ਸਾਹਿਬ ਵਿੱਚ। ਰੱਬ ਤੇ ਹਰ ਜਗ੍ਹਾ ਇੱਕੋ ਜਿਹਾ ਕੁਦਰਤ ਦੇ ਵਿੱਚ ਹੈ। ਰੱਬ ਕੋਈ ਰੇਂਜ ਹੈ, ਕਿਤੇ ਵੱਧ ਆਉਂਦੀ ਹੈ, ਕਿਤੇ ਘੱਟ ਆਉਂਦੀ ਹੈ। ਆਹੋ, ਵੀ ਕਿਤੇ ਥੋੜਾ ਆਉਂਦਾ, ਕਿਤੇ ਜ਼ਿਆਦਾ ਆਉਂਦਾ, ਵੀ ਕਿਤੇ ਡੰਡੇ 'ਚ ਛੇ ਆ ਗਏ, ਕਿਤੇ ਇੱਕ ਵੀ ਨਹੀਂ ਰਹਿ ਗਿਆ, ਵੀ ਰੇਂਜ ਉੱਡ ਗਈ। ਇੱਥੇ ਰੱਬ ਘੱਟ ਹੈ, ਇੱਥੇ ਰੱਬ ਵੱਧ ਹੈ। ਲੈ ਦੱਸ, ਰੱਬ ਤੇ ਰੱਬ ਹੈ, ਕੁਦਰਤ ਦੇ ਵਿੱਚ ਹੀ ਹੈ, ਉਹਦੇ ਹਰ ਜਗ੍ਹਾ ਹੈ। ਸਾਡੇ ਦਿਮਾਗ 'ਚ ਇਹ ਗੱਲਾਂ ਕਿਉਂ ਬਹਿ ਗਈਆਂ? ਇਹ ਨਹੀਂ ਨਿਕਲ ਸਕਦੀਆਂ, ਇਹ ਖੂਨ 'ਚ ਹੀ ਵੜ ਗਈਆਂ ਸਾਡੇ, ਇਹ ਤੇ ਡੀਐਨਏ 'ਚ ਵੜੀਆਂ ਫਿਰਦੀਆਂ ਨੇ ਯਾਰ, ਇਹ ਤੇ ਨਿਕਲ ਹੀ ਨਹੀਂ ਸਕਦੀਆਂ। ਇਹ ਫਿੱਟ ਕਰਤਾ ਸਾਡੇ ਢਾਂਚਾ, ਫਿਰਦਾ ਰਹਿ ਗੇੜੇ ਦਿੰਦਾ ਯਾਰ। ਅੱਜ ਨਾ ਇੱਕ ਵੀਰ ਨੇ ਪੋਸਟ ਲਿਖੀ, ਕਹਿੰਦੇ ਫਲ ਇੰਨੇ ਭੈੜੇ ਨੇ, ਇਹਦਾ ਮਤਲਬ ਇਹਦੀ ਜੜ ਦਰਖਤ ਹੈ ਜਿਹੜਾ। ਫਲ ਜੇ ਮਾੜੇ ਨੇ ਇਹਦਾ ਮਤਲਬ ਦਰਖਤ ਕੋਈ ਹੋਰ ਹੈ। ਆ ਭਰੂਣ ਹੱਤਿਆ, ਬਲਾਤਕਾਰ, ਕਤਲ, ਧੀਆਂ ਦਾ ਧੱਕੇ, ਅੰਦਰ ਹੀ ਪਤਾ ਨਹੀਂ ਗੰਦਮੰਦ ਕਿੰਨਾ, ਭਰਾਵਾਂ ਦੀਆਂ ਦੁਸ਼ਮਣੀਆਂ, ਅੰਦਰ ਜੈਲਸ, ਈਰਖਾ, ਸਾੜੇ, ਇੰਨਾ ਕੁਝ ਅੰਦਰ ਭਰਿਆ ਪਿਆ। ਇਹਦਾ ਮਤਲਬ ਇਹ ਹੈ ਵੀ ਇਹ ਜਿਹੜੀ ਸਿੱਖੀ ਹੈ ਇਹਦੀ ਜੜ ਕਿਤੇ ਹੋਰ ਲੱਗੀ ਹੈ। ਜੇ ਗੁਰੂ ਨਾਨਕ ਵਾਲੇ ਪਾਸੇ ਲੱਗੀ ਹੁੰਦੀ ਤੇ ਇਹੋ ਜੀ ਨਹੀਂ ਸੀ ਹੋਣੀ।
ਸਤਿ ਸ੍ਰੀ ਅਕਾਲ।
ਇਹਦੀਆਂ ਜੜ੍ਹਾਂ ਫੋਲੋ, ਤੁਹਾਨੂੰ ਜੜ ਵਿੱਚ ਬੈਠਾ ਬਾਬਾ ਨਾਨਕ ਨਹੀਂ ਲੱਭਣਾ, ਕੋਈ ਹੋਰ ਬੈਠਾ ਪੁਜਾਰੀ ਜਿੰਨੇ ਇਹ ਫਲ ਲਾਇਆ। ਇਹ ਪੁਜਾਰੀ ਦਾ ਫਲ ਹੈ, ਬਾਬੇ ਨਾਨਕ ਦੀ ਸੋਚ ਨੂੰ ਐਦਾਂ ਦਾ ਫਲ ਨਹੀਂ ਸੀ ਲੱਗ ਸਕਦਾ। ਵੀਰੋ, ਗੁਰੂ ਨਾਨਕ ਦੀ ਸੋਚ ਨੂੰ ਐਦਾਂ ਦਾ ਫਲ ਨਹੀਂ ਸੀ ਲੱਗਣਾ। ਇਹ ਫਲ ਖੱਟਾ ਹੈ, ਇੱਕ ਇਹਦੀ ਜੜ ਕੋਈ ਹੋਰ ਹੈ। ਉਹ ਬੜਾ ਕੁਛ ਵਧੀਆ, ਉਹ ਲਹਿਣੇ ਵਰਗੇ ਲੱਗਣੇ ਸੀ, ਉਹ ਭਾਈ ਜੇਠੇ ਵਰਗੇ ਲੱਗਣੇ ਸੀ, ਉੱਥੇ ਉੱਥੇ ਸਾਹਿਬਜ਼ਾਦਿਆਂ ਵਰਗੇ ਹੋਣੇ ਸੀ ਜੇ ਉਹ ਹੁੰਦੀ ਸੋਚ। ਉਹ ਤੇ ਸੋਚ ਹੀ ਖਤਮ ਕਰਤੀ ਇਹਨਾਂ ਨੇ। ਆ ਇੰਨਾ ਗੰਦਾ ਸਮਾਜ ਹੈ ਸਾਡਾ, ਫੁਕਰੀਆਂ, ਧੱਕੇ, ਬੇਈਮਾਨੀਆਂ, ਚੋਰੀਆਂ, ਠੱਗੀਆਂ, ਅੰਦਰ ਕੁਝ ਹੋਰ ਬਾਹਰ ਕੁਝ ਹੋਰ, ਚਾਪਲੂਸੀਆਂ, ਸਿਰੇ ਦੇ ਨਿਕੰਮੇ, ਆਲਸਪੁਣਾ। ਇਹਦਾ ਮਤਲਬ ਇਹ ਹੈ, ਇਹ ਫਲ ਹੈ ਜਿਹੜਾ, ਇਹ ਕਿਸੇ ਹੋਰ ਦਰਖਤ ਦਾ ਹੈ, ਇਹ ਗੁਰੂ ਨਾਨਕ ਦੇ ਦਰਖਤ ਦਾ ਫਲ ਨਹੀਂ ਹੈ। ਇਹ ਸੱਚ ਹੈ, ਜਿੱਥੇ ਮਰਜ਼ੀ ਕਹਾਣਾ ਕਹਾਓ, ਇਹ ਸੱਚ ਹੈ। ਜਿੱਦਣ ਖੋਜਣਾ ਹੋਇਆ ਖੋਜਿਓ, ਇਹ ਸੱਚ ਹੈ। ਜਿੱਦਣ ਦਿਮਾਗ ਚਲਾਉਣਾ ਹੋਇਆ ਚਲਾਇਓ, ਤੁਹਾਨੂੰ ਇਹੀ ਲੱਭੇਗਾ। ਉਹ ਜੜ ਕਿਤੇ ਹੋਰ ਹੀ ਜਾ ਲੱਗੀ, ਉਹ ਕਿਤੇ ਹੋਰ ਹੀ ਲੱਗ ਗਿਆ, ਸੰਬੰਧ ਹੀ ਕਿਤੇ ਹੋਰ ਬਣ ਗਿਆ ਯਾਰ। ਇਹ ਅਸਲੀ ਨਹੀਂ, ਇਹ ਗਲਤ ਹੈ। ਤੇ ਹੁਣ ਵੇਖੋ ਗੁਰੂ ਗ੍ਰੰਥ ਸਾਹਿਬ ਦੇ ਰੁਮਾਲੇ ਚੁੱਕ ਕੇ ਪੜੋ ਇਹ ਸ਼ਬਦ। ਉਹ ਕਹਿੰਦੇ ਮੈਂ ਚੱਲਿਆ ਸੀ ਰੱਬ ਲੱਭਣ, ਵੀ ਰੱਬ ਕਿੱਥੇ ਹੈ, ਪੂਜਣ ਚਾਲੀ ਬ੍ਰਹਮ ਠਾਏ, ਤੇ ਬ੍ਰਹਮ ਮੈਨੂੰ ਗੁਰੂ ਨੇ ਦੱਸਿਆ ਵੀ ਉਹ ਤੇ ਤੇਰੇ ਮਨ ਵਿੱਚ ਹੀ ਹੈ। ਮੈਂ ਤੁਰ ਪਿਆ ਵੀ ਮੈਂ ਚੱਲਾਂ, ਤੇ ਅੱਗੇ ਕਹਿੰਦੇ ਲੱਭਦਾ ਕੀ ਹੈ ਤੀਰਥਾਂ ਤੇ ਜਾ ਕੇ। ਸੁਣਿਓ ਅਗਲੀ ਪੰਕਤੀ।
ਜਹਾਂ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ।
ਤੂੰ ਤੇ ਹਰੇਕ ਜਗ੍ਹਾ ਤੇ ਇੱਕੋ ਜਿਹਾ, ਸਭ ਸਾਰੇ ਥਾਵਾਂ ਤੇ ਇੱਕੋ ਸਮਾਨ ਹੈ। ਤੂੰ ਮੰਦਰ 'ਚ ਵੀ ਓਨਾ ਹੀ ਆਉਣਾ ਹੈ, ਮੇਰੇ ਘਰੇ ਵੀ ਓਨਾ ਹੀ ਹੈ, ਖੇਤ 'ਚ ਵੀ ਓਨਾ ਹੀ ਹੈ, ਹਰ ਜਗ੍ਹਾ ਤੂੰ ਓਨਾ ਹੀ ਹੈ। ਤੇ ਤੀਰਥਾਂ ਤੇ ਜਾਂਦੇ ਆ, ਦੋ ਹੀ ਚੀਜ਼ਾਂ ਲੱਭਦੀਆਂ, ਕਹਿੰਦੇ ਜਾਂ ਜਲ ਨਹਾ ਲਓ ਤੇ ਜਾਂ ਪਖਾਨ ਪੱਥਰ ਰੱਖਿਆ, ਕਹਿੰਦੇ ਇੱਥੇ ਮੱਥਾ ਟੇਕ ਲੈ, ਇੱਥੇ ਨਹਾ ਲੈ, ਇੱਥੇ ਮੱਥਾ ਟੇਕ ਲੈ। ਦੋ ਹੀ ਚੀਜ਼ਾਂ ਦਿਖਦੀਆਂ, ਇਹੀ ਕੁਝ ਵਿਖਾਉਂਦੇ ਆ ਜੀ। ਤੇ ਸਾਡੇ ਵਾਲਿਆਂ ਨੇ ਵੀ ਕਾਪੀ ਪੂਰੀ ਮਾਰੀ ਪਈ ਹੈ। ਆਖੋ ਸਤਨਾਮ ਗਿਆਨ ਕੌਣ ਦਿੰਦਾ ਹੈ?
ਸ੍ਰੀ ਵਾਹਿਗੁਰੂ।
ਗਿਆਨ ਤੀਰਥ ਗੁਰ ਗਿਆਨ ਸਾਚਾ ਥਾਨ ਤੀਰਥ। ਤੇ ਗਿਆਨ ਕੌਣ ਕਰਾਂਦਾ ਹੈ? ਪੈਸੇ ਰੱਖ, ਲੰਘ ਜਾ ਲੰਘ ਜਾ ਲੰਘ ਜਾ, ਰੱਖ, ਚੱਲ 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 ਚੱਲ, ਐਂ ਲੰਘਾਈ ਜਾਂਦੇ, ਚੱਲ ਰੱਖੀ ਚੱਲੋ ਜਾਈ ਚੱਲੋ, ਰੱਖੀ ਚੱਲੋ ਜਾਈ ਚੱਲੋ, ਬਸ। ਅਗਲੇ ਨੂੰ ਗੋਲਕ ਤੱਕ ਮਤਲਬ ਹੈ, ਤੇਰਾ ਦਿਮਾਗ ਖੁੱਲਣ ਤੱਕ ਕਿਸੇ ਨੂੰ ਕੋਈ ਮਤਲਬ ਨਹੀਂ। ਤੇਰਾ ਦਿਮਾਗ ਚੱਲੇ ਕੋਈ ਮਤਲਬ ਨਹੀਂ, ਨਾ ਕੋਈ ਚਲਾਉਣਾ ਚਾਹੁੰਦਾ, ਨਾ ਦਿਮਾਗ ਵਰਤਣਾ ਚਾਹੁੰਦਾ ਕੋਈ। ਦੋ ਹੀ ਚੀਜ਼ਾਂ ਦੇਖਦੀਆਂ। ਫਿਰ ਸੁਣ ਲਓ ਪੰਕਤੀ ਦੁਬਾਰਾ।
ਜਹਾਂ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ।
ਹਾਂ ਅੱਗੇ।
ਵੇਦ ਪੁਰਾਨ ਸਭ ਦੇਖੇ ਜੋਏ।
ਮੈਂ ਧਾਰਮਿਕ ਗ੍ਰੰਥ ਖੋਜ ਕੇ ਵੇਖੇ ਤੇ ਰਿਜ਼ਲਟ ਕੀ ਨਿਕਲਿਆ? ਪੜੋ।
ਊਹਾਂ ਤਉ ਜਾਈਐ ਜੋ ਈਹਾ ਨਾ ਹੋਏ।
ਹੈ ਸ਼ੱਕ ਕਿਸੇ ਨੂੰ ਕੋਈ? ਬੋਲੋ। ਹੈ ਜਵਾਬ ਕਿਸੇ ਕੋਲ ਇਹਨਾਂ ਦਲੀਲਾਂ ਦਾ, ਗੁਰੂ ਗ੍ਰੰਥ ਸਾਹਿਬ ਦੀਆਂ ਦਾ? ਸਾਡੇ ਪੁਜਾਰੀ ਜੇ ਕਿਤੇ ਸਾਹਮਣੇ ਬਹਿ ਜਾਣ ਗੁਰੂ ਗ੍ਰੰਥ ਸਾਹਿਬ ਦੇ, ਜਵਾਬ ਕੀ ਦੇਣਗੇ? ਪਤਾ ਕੀ ਕਹਿਣਗੇ? ਇਤਿਹਾਸ ਵਿਗਾੜਦੇ ਹੋ, ਕਿੰਤੂ ਪਰੰਤੂ ਕਰਦੇ ਹੋ, ਅੱਜ ਤੱਕ ਇਦਾਂ ਹੀ ਚੱਲਦਾ ਆਇਆ ਹੈ, ਪੁਰਾਤਨ ਮਰਿਆਦਾ, ਪੁਰਾਤਨ ਰਵਾਇਤਾਂ। ਜਿਹੜਾ ਝੂਠ ਪੰਜ ਸੌ ਸਾਲ ਤੋਂ ਬੋਲਿਆ ਜਾ ਰਿਹਾ, ਛੇ ਸੌ ਸਾਲ ਤੋਂ, ਹਜ਼ਾਰ ਸਾਲ ਤੋਂ ਝੂਠ ਬੋਲਿਆ ਜਾ ਰਿਹਾ, ਦਾ ਮਤਲਬ ਇਹ ਨਹੀਂ ਵੀ ਪੁਰਾਣਾ ਤੇ ਸੱਚ ਹੋ ਗਿਆ। ਝੂਠ ਸੌ ਸਾਲ ਪਹਿਲਾਂ ਵੀ ਝੂਠ ਸੀ ਤੇ ਅੱਜ ਵੀ ਝੂਠ ਹੈ।
ਹੋਰ ਸੌ ਸਾਲ ਗੇ ਲੇਟ ਕਰ ਲਓ ਤਾਂ ਵੀ ਉਹਨੇ ਝੂਠ ਰਹਿਣਾ, ਨਹੀਂ ਬਦਲ ਸਕਦਾ, ਝੂਠ ਝੂਠ ਰਹੇਗਾ। ਕਦੇ ਆਵੇ ਸਮਾਂ, ਕਦੇ ਸਾਡੇ ਬੰਦੇ ਜਾਗਣ ਤੇ ਅੱਖ ਚੱਕ ਪਾ ਕੇ ਸਾਹਮਣੇ ਬਹਾ ਕੇ ਪੁੱਛਣ, ਆਹ ਚੀਜ਼ ਕਿੱਥੋਂ ਆ ਗਈ, ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ ਤੇ ਤੁਸੀਂ ਕੀ ਬਣਾਤਾ? ਲੋਕਾਂ ਨੂੰ ਕਿਹੜੇ ਤੀਰਥ ਤੇ ਜੋੜਨਾ ਸੀ, ਤੁਸੀਂ ਕਿਹੜੇ ਤੇ ਜੋੜਿਆ? ਤੀਰਥ ਹੁੰਦਾ ਹੈ ਵੀਰੋ, ਤੀਰਥ ਹੁੰਦਾ ਹੈ, ਤੇਰਾ ਆਪਾ ਤੀਰਥ ਹੈ, ਤੂੰ ਖੁਦ ਤੀਰਥ ਹੈ, ਤੈਨੂੰ ਤੇਰੇ 'ਚ ਹੀ ਨਹਾਉਣਾ ਪੈਣਾ, ਤੇਰੇ ਅੰਦਰ ਗਿਆਨ ਤੀਰਥ ਹੈ। ਹੁੰਦਾ ਤੀਰਥ ਹੁੰਦਾ ਹੈ, ਪਰ ਬਾਹਰ ਨਹੀਂ ਹੁੰਦਾ, ਅੰਦਰ ਹੁੰਦਾ ਹੈ। ਹਰੇਕ ਦੇ ਅੰਦਰ ਹੁੰਦਾ ਹੈ, ਗਰੀਬ ਦੇ ਵੀ ਹੁੰਦਾ ਹੈ, ਕਾਲੇ ਅੰਦਰ ਵੀ ਹੁੰਦਾ ਹੈ, ਗੋਰੇ ਅੰਦਰ ਵੀ ਹੁੰਦਾ ਹੈ, ਉਹ ਰਾਜਸਥਾਨੀ ਦੇ ਵੀ ਹੁੰਦਾ, ਉਹ Punjabi ਦੇ ਵੀ ਹੁੰਦਾ, ਉਹ ਹਰਿਆਣੇ ਵਾਲੇ ਦੇ ਵੀ ਹੁੰਦਾ ਹੈ, ਉਹ ਹਰ ਇੱਕ ਦੇ ਅੰਦਰ ਹੈ, ਸਭ ਦੇ ਅੰਦਰ। ਤੇ ਹਰ ਬੰਦਾ ਆਪਣੇ ਅੰਦਰ ਜਿੱਥੇ ਬੈਠਾ ਉੱਥੇ ਹੀ ਨਹਾ ਸਕਦਾ ਹੈ। ਤਾਂ ਹੀ ਕਲਗੀਆਂ ਵਾਲੇ ਕਹਿੰਦੇ ਮੈਂ ਨਹਾ ਰਿਹਾ, ਮੈਨੂੰ ਨਹੀਂ ਕਿਤੇ ਜਾਣ ਦੀ ਲੋੜ, ਮੈਂ ਅੰਦਰ ਹੀ ਨਹਾ ਲਿਆ। ਮੇਰੇ ਫਤਿਹ Singh ਵੀ ਨਹਾ ਲਏ ਆ, ਮੇਰਾ ਜੋਰਾਵਰ ਵੀ ਨਹਾ ਲਿਆ। ਨਹਾਤੇ ਸੀ ਗਿਆਨ ਦੇ ਵਿੱਚ, ਤਾਂ ਹੀ ਤੇ ਅੱਖਾਂ ਚੱਖਾਂ ਪਾ ਕੇ ਗੱਲਾਂ ਕਰਦੇ ਸੀ। ਸਾਡੇ ਵਰਗੇ ਨਹਾ ਨਹਾ ਕੇ ਥੱਕ ਗਏ, ਮੀਣੇ ਹੀ ਰਹੇ ਮੀਣੇ ਹੀ, ਕੋਈ ਬਦਲਾਵ ਨਹੀਂ ਆਇਆ, ਕੋਈ ਚੇਂਜ ਨਹੀਂ ਆਈ, ਕੱਖ ਨਹੀਂ ਬਦਲਿਆ ਸਾਡੇ ਵਿੱਚ, ਕੁਛ ਨਹੀਂ ਚੇਂਜ ਹੋਇਆ ਸਾਡਾ। ਉਹੀ ਮੀਣੇ ਮੀਣੇ ਰਹੇ, ਦੋਗਲੇ ਰਹੇ ਦੋਗਲੇ, ਅੰਦਰ ਕੁਝ ਹੋਰ ਬਾਹਰ ਕੁਝ ਹੋਰ। ਉਹ ਨਹੀਂ ਡਰੇ, ਉਹ ਨਹੀਂ ਘਬਰਾਏ, ਉਹ ਕਾਇਮ ਸੀ ਪੂਰੇ। ਜਦੋਂ ਸਾਡੇ ਪੁਜਾਰੀਆਂ ਨਾਲ ਅੱਖ ਚੱਕ ਪਾ ਕੇ ਕਿਸੇ ਨੇ ਗੱਲ ਕੀਤੀ, ਅੱਖ ਚੱਕ ਪਾ ਕੇ ਗੱਲ ਨਹੀਂ ਕੀਤੀ ਇਹਨਾਂ ਦੀ ਕਿਸੇ ਨੇ, ਜਵਾਬ ਨਹੀਂ ਆਉਣਾ ਇਹਨਾਂ ਨੂੰ, ਛੇਕੜ ਦੇਣਗੇ ਵੱਧ ਤੋਂ ਵੱਧ। ਛੱਡੋ Akal ਤਖਤ ਦੇ ਸਦਕੇ ਛੇਕ ਦਿਓ, ਪੰਥ ਚੋਂ ਬਾਹਰ ਕੱਢ ਦਿਓ, ਏਦੂ ਵੱਧ ਕੁਝ ਨਹੀਂ ਕਰ ਸਕਦੇ। ਜਵਾਬ ਨਹੀਂ ਦੇਣਗੇ, ਲਿਖ ਕੇ ਲੈ ਲਓ ਭਾਵੇਂ, ਗਰੰਟੀ ਇਸ ਗੱਲ ਦੀ, ਇਹਨਾਂ ਨੂੰ ਜਵਾਬ ਨਹੀਂ ਆਉਣੇ। ਜਾਂ ਇਹ ਕਹਿ ਕੇ ਖਹਿੜਾ ਛਡਾਣਗੇ ਇਹ ਪੁਰਾਤਨ ਮਰਿਆਦਾ ਹੈ, ਇਹ ਪਹਿਲਾਂ ਤੋਂ ਚੱਲਿਆ ਆਉਂਦਾ ਹੈ, ਤੁਸੀਂ ਨਵੇਂ ਜੰਮ ਪਏ ਕੱਲ ਦੇ ਨਿਆਣੇ, ਜਾਂ ਇਹ ਕਹਿਣਗੇ, ਤੇ ਜਾਂ ਫਿਰ ਕਹਿਣਗੇ ਇਹਨਾਂ ਨੂੰ ਪੰਥ ਚੋਂ ਬਾਹਰ ਕੱਢੋ, ਜਾਂ ਕਹਿਣਗੇ ਇਹਨਾਂ ਦੀ ਸ਼ਰਧਾ ਨਹੀਂ। ਸਾਡੀ ਸ਼ਰਧਾ ਹੈ ਪਰ ਅਸਲੀ ਤੀਰਥ ਤੇ। ਤੁਸੀਂ ਬੋਲੋ, ਸਾਡੀ ਸ਼ਰਧਾ ਹੈ ਅਸਲੀ ਤੀਰਥ ਤੇ। ਉਹ ਤੀਰਥ ਜਿਹੜਾ ਗੁਰਗਿਆਨ ਸਾਚਾ ਥਾਨ ਤੀਰਥ। ਗੁਰਗਿਆਨ ਬੋਲੋ ਯਾਰ, ਗੁਰਗਿਆਨ ਸਾਚਾ ਥਾਨ ਤੀਰਥ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ।
ਭਾਵਾਂ
ਕਹਿੰਦਾ ਸ਼ੁਰੂ ਜਪਜੀ ਸਾਹਿਬ ਪੜ੍ਹ ਲੈਂਦੇ ਪਿਆਰਿਓ, ਨਾ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਜਾਂਦੇ ਸ਼ੁਰੂ ਕਿੱਥੋਂ ਕਰਦੇ ਆ? ਸੋਚੈ ਸੋਚ ਨਾ ਹੋਵੇ ਮਨ ਨਹੀਂ ਸੁੱਚਾ ਹੁੰਦਾ, ਜੇ ਸੋਚੀ ਲੱਖ ਵਾਰ।
ਲੱਖ ਵਾਰ
ਕਿਤੇ ਦਿਮਾਗ ਚਲਾ ਲੈਂਦੇ ਆਪਣਾ। ਫੇਰ ਪੜੋ ਪੰਕਤੀ ਦੁਬਾਰਾ ਸੁਣੋ।
ਵੇਦ ਪੁਰਾਨ ਸਭ ਦੇਖੇ ਜੋਏ, ਊਹਾਂ ਤੋਂ ਜਾਈਏ ਜੋ ਇਹਾਂ ਨਾ ਹੋਏ।
ਅੱਗੇ।
ਸਤਿਗੁਰ ਮੈਂ ਬਲਿਹਾਰੀ ਤੋਰ।
ਮੈਂ ਬਲਿਹਾਰੇ ਜਾਵਾਂ ਮੇਰੇ ਗੁਰੂ ਜੀ ਤੁਹਾਡੇ ਤੋਂ, ਨਹੀਂ ਤਾਂ ਮੈਂ ਤੇ ਭਟਕਦਾ ਭਰਮਾਂ 'ਚ ਫਿਰਦਾ ਸੀ। ਆਹ ਕੰਮ ਕਰ ਲੋ, ਆਹ ਕਰਮ ਕਰ ਲੋ, ਆਹ ਕਰਮ ਕਰ ਲੋ, ਮੈਂ ਤੇ ਕਰਮਾਂ 'ਚ ਉਲਝਾਤਾ ਸੀ ਮੈਨੂੰ। ਮੈਂ ਤੇਰੇ ਤੋਂ ਬਲਿਹਾਰੇ ਜਾਵਾਂ, ਤੈਂ ਮੇਰੇ ਬੰਧਨ ਕੱਟਤੇ। ਅਸ ਲਾਸਟ ਪੰਕਤੀ ਇਕੱਠੀ ਸੁਣ ਲਿਓ।
ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸ਼ਕਲ ਬਿਕਲ ਭਰਮ ਕਾਟੇ ਮੋਰ।
ਮੈਂ ਤੇਰੇ ਤੋਂ ਬਲਿਹਾਰੇ ਜਾਨਾ ਜਿੰਨੇ ਮੇਰੇ ਸਾਰੇ ਭਰਮ ਕੱਟਤੇ ਕੱਟਤੇ। ਅੱਗੇ।
ਰਾਮਾਨੰਦ ਸੁਆਮੀ ਰਮਤ ਬ੍ਰਹਮ।
ਰਾਮਾਨੰਦ ਜੀ ਕਹਿੰਦੇ ਮੇਰਾ।
ਹਾਂਜੀ ਜ਼ਕਰੀਆ ਜ਼ਕਰੀਆ ਆਪਾਂ ਇਹ ਵੀਡੀਓ ਦੇਖ ਰਹੇ ਸੀ ਤੇ ਇਹਦੇ ਵਿੱਚ ਨਾ ਪਹਿਲੀ ਜੇ ਤੀਰਥਾਂ ਵਾਲੀ ਗੱਲ ਕਰੀਏ ਤੇ ਬਾਈ ਰਣਜੀਤ Singh ਢੱਡੀਆਂ ਵਾਲਿਆਂ ਨੇ ਬਿਲਕੁਲ ਸਹੀ ਕਿਹਾ ਕਿ ਜ਼ਿਆਦਾਤਰ ਜਿਹੜੇ ਤੀਰਥ ਜਾਂ ਮੰਦਰ ਜਾਂ ਜਿਹੜੇ ਸ਼ਰਾਈਨਸ ਨੇ, ਮਤਲਬ ਕਿ ਜਿਵੇਂ ਆਪਣੇ Darbar ਨੇ, ਉਹ ਇਸ ਤਰ੍ਹਾਂ ਹੀ ਹੈ ਕਿ ਉੱਥੇ ਨਸ਼ਾ ਆਮ ਹੈ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਅਬ ਮੈਂ ਇੱਕ ਆਪਣੇ ਇੱਥੇ ਮੁਸਲਮਾਨਾਂ ਦਾ ਇੱਕ Darbar ਦੀ ਗੱਲ ਕਰਾਂਗਾ, ਇੱਥੇ ਲਾਹੌਰ 'ਚ ਮਨਾਰੀ ਪਾਕਿਸਤਾਨ ਦੇ ਕੋਲ, ਸ਼ਾਇਦ ਮੈਂ ਅੱਗੇ ਵੀ ਜ਼ਿਕਰ ਕੀਤਾ ਹੋਵੇ। ਉੱਥੇ ਇੱਕ Darbar ਹੈ ਤੇ ਉਹ Darbar ਕਿਹਦਾ ਹੈ ਜੀ? ਉਸ ਬੰਦੇ ਦਾ ਹੈ ਕਿ ਜਿਹੜਾ ਇੱਕ ਬੱਚੇ ਨਾਲ ਜੀ ਮੁਹੱਬਤ ਕਰਦਾ ਸੀ, ਹੈਂ, ਮਤਲਬ ਕਿ ਉਹ ਦੁਨੀਆਦਾਰੀ ਵਾਲੀ ਕਰਦਾ ਸੀ।
ਸਹੀ ਹੋ ਗਿਆ। ਹੂੰ
ਤੇ ਕੀ ਇਹ ਉਹਦਾ Darbar ਬਣਿਆ ਹੋਇਆ ਤੇ ਲੋਕ ਕਹਿੰਦੇ ਸੀ ਜੀ ਉਹ ਹੋਰ ਮਤਲਬ ਕਿ ਉਹਦੇ ਖਿਲਾਫ ਕਹਾਣੀਆਂ ਘੜ ਘੁੜ ਕੇ ਉਹਨੂੰ ਨੇਕ ਬਣਾਇਆ ਹੋਇਆ ਤੇ ਉਹਦਾ Darbar ਤੇ ਸਭ ਤੋਂ ਜ਼ਿਆਦਾ ਚੱਲਦਾ ਲਾਹੌਰ 'ਚ।
ਓਏ ਹੋਏ ਹੋਏ,
ਤੇ ਉਹ Darbar ਦਾ ਤੂੰ ਇਹ ਹਿਸਾਬ ਲਾ ਲਾ ਕਿ ਉੱਥੇ ਇੰਨਾ ਨਸ਼ਾ,
ਮਤਲਬ ਦੂਸਰੇ ਲਫ਼ਜ਼ਾਂ 'ਚ ਕਹਿ ਲਓ ਕਿ ਉਹ ਠਰਕੀ ਸੀ।
ਹਾਂ, ਤੇ ਉੱਥੇ ਇੰਨਾ ਨਸ਼ਾ ਕਿ ਤੇਰੀ ਸੋਚ ਏ, ਉੱਥੇ ਚਰਸ ਇੰਨੀ ਕੁ ਪੀਤੀ ਜਾਂਦੀ ਆ, ਭੰਗ ਘੋਟੀ ਜਾਂਦੀ, ਸੜਕ ਤੇ ਬਹਿ ਕੇ ਘੋਟਦੇ ਨੇ ਤੇ ਪੁਲਿਸ ਕੋਲ ਲੱਗੀ ਫਿਰਦੀ, ਕੋਈ ਕੁਛ ਨਹੀਂ ਕਰਦਾ।
ਓਏ ਹੋਏ, ਸਹੀ ਹੋ ਗਿਆ।
ਕੀ ਹੈ ਜੀ? ਇਹ ਮੌਜ 'ਚ ਨੇ ਜੀ ਬਾਬੇ। ਇਹ ਬਾਬਿਆਂ ਦੀ ਕਿਹੜੀ ਮੌ- ਮੌਜ 'ਚ ਹੀ ਹੈ ਫਿਰ ਭਾਈ ਉਹ ਉਹ ਜਿਹੜੀ ਮੌਜ ਉਹ ਕਹਿਣਾ ਚਾਹ ਰਹੇ ਨੇ ਕਿ ਰੱਬ ਨਾਲ ਮਿਲੀ ਹੋਈ ਹੈ ਇਹਨਾਂ ਦੀ ਤਾਰ, ਉਹ ਮੌਜ ਨਹੀਂ ਗੇ, ਉਹ ਉਂਝ ਨਸ਼ੇ ਦੀ ਮੌਜ 'ਚ ਨੇ ਕਿ ਬਈ ਪੀਂਦੇ ਨੇ ਤੇ ਜੋ ਵੀ ਅਯਾਸ਼ੀ ਕਰਦੇ ਨੇ।
ਸਹੀ ਗੱਲ ਹੈ, ਸਹੀ। ਹੂੰ ਸਹੀ ਗੱਲ ਹੈ। ਇਹ ਤੇ ਫਿਰ ਕੋਈ ਮਕਸਦ ਹੀ ਨਹੀਂ ਦੁਨੀਆ ਤੇ ਆਉਣ ਦਾ।
ਇਹ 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 ਕੋਈ ਮਕਸਦ ਨਹੀਂ, ਲੇਕਿਨ ਉੱਥੇ ਲੋਕ ਬਹੁਤ ਜਾਂਦੇ ਨੇ, ਬਹੁਤ ਜ਼ਿਆਦਾ ਲੋਕ ਜਾਂਦੇ ਨੇ, ਔਰਤਾਂ ਬਹੁਤ ਜ਼ਿਆਦਾ ਜਾਂਦੀਆਂ ਨੇ।
ਹੂੰ ਲੋਕਾਂ ਨੂੰ ਸ਼- ਲੋਕਾਂ ਨੂੰ ਸ਼ਊਰ ਨਹੀਂ ਹੈਗਾ।
ਲੋਕਾਂ ਨੂੰ ਸ਼ਊਰ ਨਹੀਂ, ਜਿਹੜਾ ਬਾਈ ਰਣਜੀਤ Singh ਢੱਡੀਆਂ ਜਿਸ ਤਰ੍ਹਾਂ ਕਹਿ ਰਹੇ ਕਿ ਵੀ ਦਿਮਾਗ ਖੋਲ੍ਹਣਾ ਹੀ ਨਹੀਂ ਚਾਹੁੰਦੇ, ਤੀਰਥਾਂ ਨਾਲ ਜਗ੍ਹਾ ਨਾਲ ਜੋੜ ਕੇ ਦਿਮਾਗ ਨੂੰ ਬੰਦ ਕੀਤਾ ਹੋਇਆ ਲੋਕਾਂ ਦਾ।
ਹਾਂ,
ਤੇ
ਜਾਂ ਦੋ ਦਿਮਾਗ ਨੂੰ ਬੰਦ ਕਰ ਦਿੱਤਾ ਗਿਆ।
ਤੇ ਇੱਕ ਜਿਹੜੀ ਸਾਰਿਆਂ ਤੋਂ ਵੱਡੀ ਇਹਨਾਂ ਨੇ ਗੱਲ ਕੀਤੀ, ਇਹਨਾਂ ਨੇ ਇਹ ਗੱਲ ਕੀਤੀ ਜਿਹੜੀ ਕਿ ਜਿਹੜਾ ਰੱਬ ਹੈ ਉਹ ਕੋਈ ਕਵਰੇਜ ਨਹੀਂ ਹੈਗੀ, ਕੋਈ ਸਿਗਨਲ ਨਹੀਂ ਹੈਗੇ ਕਿ ਵੀ Darbar 'ਚ ਜ਼ਿਆਦਾ ਆ ਰਹੇ ਨੇ, ਮਸਜਿਦ 'ਚ ਜ਼ਿਆਦਾ ਆ ਰਹੇ ਨੇ ਜਾਂ ਮੰਦਰ 'ਚ ਜ਼ਿਆਦਾ ਆ ਰਹੇ ਨੇ, ਆਹ ਤਿੰਨ ਡੰਡੇ ਆ ਗਏ ਇੱਥੇ ਜ਼ਿਆਦਾ ਆ ਰਹੇ ਨੇ।
ਹੂੰ ਨਹੀਂ ਨਹੀਂ, ਇੰਝ ਨਹੀਂ ਗਾ। ਅੱਲਾਹ ਤਾਲਾ ਉਹ ਕਹਿੰਦਾ ਨਾ ਕਿ ਅੱਲਾਹ ਤਾਲਾ ਕਹਿੰਦਾ ਕਿ ਤੁਸੀਂ ਅਗਰ ਮੇਰੇ ਤਰਫ ਚੱਲ ਕੇ ਆਓਗੇ, ਮੈਂ ਤੁਹਾਡੀ ਤਰਫ ਦੌੜ ਕੇ ਆਵਾਂਗਾ।
ਹੂੰ।
ਯਾਨੀ ਕਿ ਆਪਾਂ ਅਗਰ ਰੱਬ ਨੂੰ ਪਾਣਾ ਤੇ ਫਿਰ ਆਪਣੇ ਆਪ ਨੂੰ ਸਾਫ਼ ਕਰਨਾ।
ਤੇ ਆਪਾਂ ਹਾਂਜੀ, ਤੇ ਇਸਲਾਮਿਕ ਸ਼ਰ੍ਹਾ 'ਚ ਕੀ ਹੈ ਕਿ ਰੱਬ ਕਹਿੰਦਾ, ਖੁਦ ਕਹਿੰਦਾ ਕਿ ਮੈਂ ਤੁਹਾਡੀ ਇਸ ਸ਼ਾਹ ਰਗ ਨਾਲੋਂ ਵੀ ਜ਼ਿਆਦਾ ਕਰੀਬ ਹਾਂ।
ਸੁਬਹਾਨ ਅੱਲਾਹ।
ਮਤਲਬ ਕਹਿਣ ਦਾ ਕੀ ਹੈ ਕਿ ਇਹ ਇੰਨਾ ਨਜ਼ਦੀਕ ਆ ਕਿ ਤੁਸੀਂ ਆਪਣੇ ਜ਼ਿਹਨ 'ਚ ਵੀ ਕੁਝ ਸੋਚਦੇ ਜੇ ਤੇ ਮੇਰੇ ਤੀਕਰ ਪਹੁੰਚਦਾ, ਤੇ ਤੁਹਾਨੂੰ ਕਿਸੇ ਤੀਰਥ ਤੇ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਅਗਰ ਘਰ ਬਹਿ ਕੇ ਵੀ ਇਬਾਦਤ ਕਰਦੇ। ਇਸਲਾਮੀ ਗੱਲ ਇੱਕ ਹੋਰ ਕਰਾਂ ਕਿ ਜ਼ਕਰੀਆ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਕਿ ਇਸਲਾਮ 'ਚ ਨਮਾਜ਼ ਪੜ੍ਹਨੀ ਚਾਹੀਦੀ ਹੈ ਤੇ ਉਹ ਇੱਕ ਅਹਿਮ ਰੁਕਨ ਹੈ, ਤੇ ਉਹਦੇ ਵਿੱਚ ਅਗਰ ਤੁਸੀਂ ਸੁੰਨਤਾਂ ਘਰ ਪੜ੍ਹ ਕੇ ਜਾਂਦੇ ਜੇ ਤੇ ਬਰਕਤ ਜ਼ਿਆਦਾ ਹੈ।
ਵਾਹ।
ਤੇ ਇਹ ਹਰ ਬੰਦੇ ਨੂੰ ਪਤਾ ਕਿ ਵੀ ਉਹਦੀ ਜ਼ਿਆਦਾ ਬਰਕਤ ਹੈ ਕਿ ਬਜਾਏ ਮਸਜਿਦ ਦੇ, ਮਸਜਿਦ 'ਚ ਫਰਜ਼ ਪੜ੍ਹਨ ਦੀ ਜ਼ਿਆਦਾ ਸੁੰਨਤਾਂ ਘਰ ਆਣ ਕੇ ਪੜ੍ਹੋ।
ਹੂੰ।
ਤੇ ਇਹ ਕਿਉਂ ਕਿਹਾ ਕਿ ਰੱਬ ਨੇ ਰੱਬ ਨੇ ਇੱਕ ਜਗ੍ਹਾ ਨਾਲ ਨਹੀਂ ਜੋੜਿਆ, ਜਾਂ ਇਸਲਾਮ ਨੇ ਇਸਲਾਮ ਨੇ ਇੱਕ ਜਗ੍ਹਾ ਨਾਲ ਨਹੀਂ ਤੁਹਾਨੂੰ ਜੋੜਿਆ। ਉਹ ਤੁਹਾਡੇ ਵਾਸਤੇ ਉਹਨਾਂ ਸਾਰੇ ਇਹ ਇਸਲਾਮ 'ਚ ਇਹ ਵੀ ਹੈ ਕਿ ਸਾਰੀ ਦੁਨੀਆ ਹੀ ਤੁਹਾਡੇ ਵਾਸਤੇ ਮਸਜਿਦ ਹੈ, ਜਿੱਥੇ ਮਰਜ਼ੀ ਤੁਸੀਂ ਰੱਬ ਨੂੰ ਯਾਦ ਕਰ ਸਕਦੇ। ਇਹ ਥੋੜ੍ਹੀ ਜਿਹੀ ਵੱਧ ਗੱਲਾਂ ਹੋ ਗਈਆਂ ਇਸਲਾਮ ਦੇ ਹਿਸਾਬ ਨਾਲ ਅਗਰ, ਲੇਕਿਨ ਉਹ ਸਮਝਾਉਣ ਵਾਸਤੇ ਜ਼ਰੂਰੀ ਸਨ, ਕਿਉਂਕਿ ਸੇਮ ਹੀ ਕਨਸੈਪਟ ਹੈ ਸਿੱਖੀਜ਼ਮ 'ਚ ਰੱਬ ਦਾ ਤੇ ਇਸਲਾਮ 'ਚ ਰੱਬ ਦਾ।
ਇਸਲਾਮ 'ਚ।
ਤੇ ਉਮੀਦ ਹੈ ਕਿ ਵੀਡੀਓ ਦੋਸਤਾਂ ਨੂੰ ਪਸੰਦ ਆਏਗੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।